ਸੱਚ-ਸੱਚ ਦੱਸੋ, ਕੀ ਤੁਸੀਂ ਆਪਣਾ ਧਿਆਨ ਵੇਚ ਚੁੱਕੇ ਹੋ? ਕੀ ਤੁਸੀਂ ਹੁਣ ਪੰਜ ਮਿੰਟ ਵੀ ਇੱਕ ਕਿਤਾਬ 'ਤੇ, ਇੱਕ ਕੰਮ 'ਤੇ ਜਾਂ ਫਿਰ ਇੱਕ ਵਿਚਾਰ 'ਤੇ ਟਿਕ ਨਹੀਂ ਪਾਉਂਦੇ? ਤੁਸੀਂ ਹਮੇਸ਼ਾ ਥੱਕੇ ਹੋਏ ਰਹਿੰਦੇ ਹੋ? ਤੁਹਾਡੀ ਕ੍ਰੀਏਟੀਵਿਟੀ ਕਿੱਥੇ ਚਲੀ ਗਈ? ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਸ ਮਨੋਰੰਜਨ ਕਰ ਰਹੇ ਹੋ। ਪਰ ਅਸਲ ਵਿੱਚ ਤੁਹਾਡਾ ਕੀਮਤੀ ਧਿਆਨ ਤੁਹਾਡੇ ਤੋਂ ਚੋਰੀ ਕੀਤਾ ਜਾ ਰਿਹਾ ਹੈ। ਅੱਜ-ਕੱਲ੍ਹ ਦਾ ਸਭ ਤੋਂ ਵੱਡਾ ਯੁੱਧ ਜੰਗ ਦੇ ਮੈਦਾਨ ਵਿੱਚ ਨਹੀਂ, ਬਲਕਿ ਤੁਹਾਡੇ ਦਿਮਾਗ ਦੇ ਅੰਦਰ ਲੜਿਆ ਜਾ ਰਿਹਾ ਹੈ। ਅਤੇ ਤੁਸੀਂ ਹਰ ਪਲ ਹਾਰ ਰਹੇ ਹੋ। ਤੁਸੀਂ ਇੱਕ ਕਮਜ਼ੋਰ ਸ਼ਿਕਾਰ ਬਣ ਗਏ ਹੋ। ਇੱਕ ਅਜਿਹਾ ਸ਼ਿਕਾਰ ਜਿਸ ਦਾ ਸਾਰਾ ਮਾਨਸਿਕ ਈਂਧਨ ਹਰ ਰੋਜ਼ ਬਰਬਾਦ ਹੋ ਜਾਂਦਾ ਹੈ। ਪਰ ਇਸ ਦੇਸ਼ ਦੀ ਮਿੱਟੀ ਵਿੱਚ ਸੌ ਸਾਲ ਪਹਿਲਾਂ ਇੱਕ ਅਜਿਹਾ ਇਨਸਾਨ ਜੰਮਿਆ ਸੀ, ਜਿਸ ਨੇ ਇਸ ਦਿਮਾਗ ਨੂੰ ਕਾਬੂ ਕਰਨ ਦਾ, ਮਨ ਨੂੰ ਫੋਕਸ ਕਰਨ ਦਾ ਉਹ ਫਾਰਮੂਲਾ ਕਰੈਕ ਕਰ ਲਿਆ ਸੀ, ਜੋ ਅੱਜ ਦੇ ਕਰੋੜਾਂ ਦੇ ਪ੍ਰੋਡਕਟਿਵਿਟੀ ਐਪਸ ਵੀ ਤੁਹਾਨੂੰ ਨਹੀਂ ਦੇ ਸਕਦੀਆਂ। ਉਹ ਕੋਈ ਸਧਾਰਨ ਸੰਤ ਨਹੀਂ ਸਨ, ਉਹ ਸਨ ਸਵਾਮੀ ਵਿਵੇਕਾਨੰਦ, ਮਾਨਸਿਕ ਸ਼ਕਤੀ ਦੇ ਸਭ ਤੋਂ ਵੱਡੇ ਮਾਸਟਰ। ਅੱਜ ਅਸੀਂ ਗੱਲ ਕਰਾਂਗੇ ਉਸ ਸੀਕ੍ਰੇਟ ਦੀ, ਉਸ ਰਾਜ ਦੀ, ਜਿਸ ਨਾਲ ਤੁਸੀਂ ਆਪਣੇ ਬਿਖਰੇ ਹੋਏ ਦਿਮਾਗ ਨੂੰ ਇੱਕ ਲੇਜ਼ਰ ਵਰਗਾ ਤੇਜ਼ ਬਣਾ ਸਕਦੇ ਹੋ। ਇਹ ਵਿਸ਼ੁੱਧ ਮਨੋਵਿਗਿਆਨ ਅਤੇ ਸਾਇੰਸ ਆਫ ਐਨਰਜੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਰਵਰਡ ਯੂਨੀਵਰਸਿਟੀ ਦੀ ਇੱਕ ਬਹੁਤ ਹੀ ਡਰਾਵਣੀ ਰਿਸਰਚ ਸਾਹਮਣੇ ਆਈ ਹੈ। ਵਿਗਿਆਨਿਕਾਂ ਨੇ ਪਾਇਆ ਹੈ ਕਿ ਇੱਕ ਔਸਤ ਇਨਸਾਨ ਆਪਣੀ ਜਾਗੀ ਹੋਈ ਜ਼ਿੰਦਗੀ ਦਾ ਸੰਤਾਲੀ ਪਰਸੈਂਟ ਹਿੱਸਾ ਖਿਆਲਾਂ ਵਿੱਚ ਖੋਏ ਹੋਏ, ਜਾਣੀ ਕਿ ਮਾਈਂਡ ਵਾਂਡਰਿੰਗ ਵਿੱਚ ਲੰਘਾ ਦਿੰਦਾ ਹੈ। ਇਸ ਦਾ ਮਤਲਬ ਸਮਝਦੇ ਹੋ ਤੁਸੀਂ? ਆਪਣੀ ਅੱਧੀ ਜ਼ਿੰਦਗੀ ਤਾਂ ਜੀ ਹੀ ਨਹੀਂ ਰਹੇ ਹੋ ਤੁਸੀਂ, ਬਸ ਇੱਕ ਜ਼ੋਂਬੀ ਦੀ ਤਰ੍ਹਾਂ ਚੱਲ ਰਹੇ ਹੋ। ਸਾਇੰਸ ਇਸ ਨੂੰ ਡਿਫਾਲਟ ਮੋਡ ਨੈੱਟਵਰਕ ਕਹਿੰਦੀ ਹੈ, ਦਿਮਾਗ ਦਾ ਉਹ ਹਿੱਸਾ ਜੋ ਪਾਗਲਾਂ ਦੀ ਤਰ੍ਹਾਂ ਅਤੀਤ ਅਤੇ ਭਵਿੱਖ ਵਿੱਚ ਤੁਹਾਨੂੰ ਘੁਮਾਉਂਦਾ ਰਹਿੰਦਾ ਹੈ। ਪਰ ਸੌ ਸਾਲ ਪਹਿਲਾਂ ਸਵਾਮੀ ਵਿਵੇਕਾਨੰਦ ਨੇ ਇਸ ਸੰਤਾਲੀ ਪਰਸੈਂਟ ਦੇ ਸ਼ਰਾਪ ਨੂੰ ਤੋੜਨ ਦਾ ਇੱਕ ਤਰੀਕਾ ਲੱਭ ਲਿਆ ਸੀ। ਉਹਨਾਂ ਨੇ ਸਿਰਫ਼ ਫੋਕਸ ਨਹੀਂ, ਬਲਕਿ ਸੁਪਰ ਕੌਨਸ਼ੀਅਸਨੈਸ ਨੂੰ ਅਨਲੌਕ ਕੀਤਾ ਸੀ। ਜੇਕਰ ਤੁਸੀਂ ਕਮਜ਼ੋਰ ਮਹਿਸੂਸ ਕਰਦੇ ਹੋ ਤਾਂ ਤਾਂ ਇਹ ਐਪੀਸੋਡ ਤੁਹਾਡੀ ਆਖਰੀ ਉਮੀਦ ਹੈ। ਅੰਤ ਤੱਕ ਦੇਖਣਾ। ਵਿਵੇਕਾਨੰਦ ਨੂੰ ਸਿਰਫ਼ ਗਿਆਨ ਦੀ ਮੂਰਤੀ ਨਾ ਮੰਨੋ, ਉਹਨਾਂ ਨੂੰ ਇਨਸਾਨੀ ਦਿਮਾਗ ਦੀ ਸ਼ਮਤਾ ਦਾ ਪ੍ਰਤੀਕ ਮੰਨੋ। ਜਦੋਂ ਉਹ ਸ਼ਿਕਾਗੋ ਗਏ ਸਨ ਤਾਂ ਲੋਕ ਉਹਨਾਂ ਦੇ ਗਿਆਨ ਦੀ ਗਹਿਰਾਈ ਅਤੇ ਸਮਰ ਸਮਰਨ ਸ਼ਕਤੀ ਦੇਖ ਕੇ ਹੈਰਾਨ ਸਨ। ਉਹ ਘੰਟੇ-ਘੰਟੇ ਭਾਸ਼ਣ ਦਿੰਦੇ ਸਨ, ਇੱਕ ਵੀ ਸ਼ਬਦ ਦੁਹਰਾਏ ਬਿਨਾਂ। ਸਭ ਤੋਂ ਚੌਂਕਾਉਣ ਵਾਲੀ ਗੱਲ ਹੈ ਉਹਨਾਂ ਦੀ ਇਕਾਗਰਤਾ ਦੀ ਸ਼ਕਤੀ। ਕਿਹਾ ਜਾਂਦਾ ਹੈ ਕਿ ਉਹ ਇੱਕ ਮੋਟੀ ਕਿਤਾਬ ਨੂੰ ਸਿਰਫ਼ ਇੱਕ ਨਜ਼ਰ ਵਿੱਚ ਪੜ੍ਹ ਲੈਂਦੇ ਸਨ। ਉਹਨਾਂ ਨੇ ਕਿਤਾਬ ਨੂੰ ਪਲਟਿਆ ਅਤੇ ਗਿਆਨ ਉਹਨਾਂ ਦੇ ਦਿਮਾਗ ਵਿੱਚ ਟ੍ਰਾਂਸਫਰ ਹੋ ਗਿਆ। ਲਾਇਬ੍ਰੇਰੀ ਦੇ ਇੱਕ ਕਰਮਚਾਰੀ ਨੇ ਉਹਨਾਂ ਨੂੰ ਪੁੱਛਿਆ, "ਤੁਸੀਂ ਇੰਨੀ ਜਲਦੀ ਕਿਤਾਬ ਕਿਉਂ ਵਾਪਸ ਕਰ ਰਹੇ ਹੋ? ਕੀ ਤੁਸੀਂ ਇਸ ਨੂੰ ਪੜ੍ਹਦੇ ਵੀ ਹੋ?"
ਵਿਵੇਕਾਨੰਦ ਦਾ ਜਵਾਬ ਤੁਹਾਡੇ ਦਿਮਾਗ ਨੂੰ ਖੋਲ੍ਹ ਦੇਵੇਗਾ। ਉਹਨਾਂ ਨੇ ਕਿਹਾ, ਜਦੋਂ ਮਨ ਦੀਆਂ ਸਾਰੀਆਂ ਸ਼ਕਤੀਆਂ ਇੱਕ ਬਿੰਦੂ 'ਤੇ ਕੇਂਦਰਿਤ ਹੋ ਜਾਂਦੀਆਂ ਹਨ, ਤਾਂ ਉਹ ਗਿਆਨ ਨੂੰ ਉਸੇ ਪਲ ਆਤਮਸਾਤ ਕਰ ਲੈਂਦਾ ਹੈ। ਅੱਜ ਤੁਸੀਂ ਡੀਪ ਵਰਕ ਕਰਨਾ ਚਾਹੁੰਦੇ ਹੋ, ਪਰ ਦਸ ਮਿੰਟ ਵਿੱਚ ਵਟਸਐਪ ਚੈੱਕ ਕਰਦੇ ਹੋ। ਤੁਹਾਡੇ ਦਿਮਾਗ ਵਿੱਚ ਦਸ ਹਜ਼ਾਰ ਅਲੱਗ-ਅਲੱਗ ਵਿਚਾਰ ਦੌੜ ਰਹੇ ਹਨ। ਵਿਵੇਕਾਨੰਦ ਨੇ ਇਹ ਸਾਬਿਤ ਕੀਤਾ ਕਿ ਫੋਕਸ ਕੋਈ ਗੁਣ ਨਹੀਂ ਹੈ, ਇਹ ਇੱਕ ਸ਼ਕਤੀ ਹੈ ਜਿਸ ਨੂੰ ਤੁਸੀਂ ਪੈਦਾ ਕਰਦੇ ਹੋ, ਜਿਸ ਨੂੰ ਤੁਸੀਂ ਵਿਕਸਤ ਕਰਦੇ ਹੋ। ਇਹ ਠੀਕ ਉਸੇ ਤਰ੍ਹਾਂ ਹੀ ਹੈ ਜਿਵੇਂ ਸੂਰਜ ਦੀਆਂ ਬਿਖਰੀਆਂ ਹੋਈਆਂ ਕਿਰਨਾਂ, ਉਹਨਾਂ ਨਾਲ ਸਿਰਫ਼ ਗਰਮੀ ਮਹਿਸੂਸ ਹੁੰਦੀ ਹੈ, ਪਰ ਜਦੋਂ ਤੁਸੀਂ ਉਹਨਾਂ ਨੂੰ ਲੈਂਜ਼ ਵਿੱਚੋਂ ਗੁਜ਼ਾਰਦੇ ਹੋ ਤਾਂ ਉਹੀ ਕਿਰਨਾਂ ਇੱਕ ਲੇਜ਼ਰ ਬਣ ਕੇ ਅੱਗ ਲਗਾ ਸਕਦੀਆਂ ਹਨ। ਤੁਹਾਡਾ ਦਿਮਾਗ ਉਹ ਸੂਰਜ ਹੈ ਅਤੇ ਤੁਹਾਡੀ ਇਕਾਗਰਤਾ ਉਹ ਲੈਂਜ਼ ਹੈ। ਹੁਣ ਗੱਲ ਕਰਦੇ ਹਾਂ ਉਹ ਸਭ ਤੋਂ ਵੱਡੇ ਸੀਕ੍ਰੇਟ ਦੀ, ਜੋ ਅੱਜ ਦੇ ਬਾਇਓ ਹੈਕਰਸ ਵੀ ਨਹੀਂ ਸਮਝਦੇ। ਵਿਵੇਕਾਨੰਦ ਨੇ ਊਰਜਾ ਬਰਬਾਦ ਕਰਨ ਨੂੰ ਸਭ ਤੋਂ ਵੱਡਾ ਪਾਪ ਕਿਹਾ ਸੀ। ਅੱਜ ਤੁਸੀਂ ਜੋ ਵੀ ਥਕਾਵਟ, ਬੇਚੈਨੀ ਅਤੇ ਆਲਸ ਮਹਿਸੂਸ ਕਰਦੇ ਹੋ, ਉਹ ਤੁਹਾਡੀ ਬਿਖਰੀ ਹੋਈ ਊਰਜਾ ਦਾ ਨਤੀਜਾ ਹੈ। ਇਹ ਖਿੰਡੀ ਹੋਈ ਊਰਜਾ ਕਿੱਥੇ ਜਾਂਦੀ ਹੈ? ਛੋਟੀਆਂ-ਛੋਟੀਆਂ ਗੱਲਾਂ 'ਤੇ ਗੁੱਸਾ, ਊਰਜਾ ਬਰਬਾਦ। ਬੇਮਤਲਬ ਦੀ ਚਿੰਤਾ, ਊਰਜਾ ਬਰਬਾਦ। ਇਜੈਕੂਲੇਟਿੰਗ, ਊਰਜਾ ਬਰਬਾਦ। ਲਗਾਤਾਰ ਸੋਸ਼ਲ ਮੀਡੀਆ ਸਕਰੋਲਿੰਗ, ਊਰਜਾ ਬਰਬਾਦ। ਇਹ ਵੀ ਊਰਜਾ ਦਾ ਇੱਕ ਰੂਪ ਹੈ ਜਿਸ ਨੂੰ ਤੁਸੀਂ ਬਰਬਾਦ ਕਰ ਰਹੇ ਹੋ। ਜਦੋਂ ਨਿਊਰੋਸਾਇੰਸ ਨੇ ਉਹਨਾਂ ਯੋਗੀਆਂ ਦੇ ਦਿਮਾਗ ਨੂੰ ਸਕੈਨ ਕੀਤਾ ਜੋ ਗਹਿਰੀ ਸਾਧਨਾ ਕਰਦੇ ਸਨ, ਤਾਂ ਮਸ਼ੀਨਾਂ ਕੰਬ ਗਈਆਂ। ਆਮ ਇਨਸਾਨ ਦੇ ਦਿਮਾਗ ਵਿੱਚ ਬੀਟਾ ਵੇਵਜ਼ ਚੱਲਦੀਆਂ ਹਨ, ਪਰ ਇਹਨਾਂ ਯੋਗੀਆਂ ਦੇ ਦਿਮਾਗ ਵਿੱਚ ਗਾਮਾ ਵੇਵਜ਼ ਦਾ ਤੂਫਾਨ ਦੇਖਿਆ ਗਿਆ। ਗਾਮਾ ਵੇਵਜ਼ ਦਿਮਾਗ ਦੀ ਉਹ ਅਵਸਥਾ ਹੈ ਜਿੱਥੇ ਲਰਨਿੰਗ ਅਤੇ ਰਿਐਲਿਟੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਇਹ ਉਹ ਸਟੇਟ ਹੈ ਜਿੱਥੇ ਤੁਸੀਂ ਇੱਕ ਕਿਤਾਬ ਦੇ ਪੰਨੇ ਪਲਟਦੇ ਹੀ ਯਾਦ ਕਰ ਸਕਦੇ ਹੋ। ਇਸ ਨੂੰ ਅੱਜ ਦੀ ਸਾਇੰਸ ਹਾਈਪਰਪਲਾਸਟਿਸਿਟੀ ਕਹਿੰਦੀ ਹੈ, ਪਰ ਭਾਰਤ ਵਿੱਚ ਸਦੀਆਂ ਤੋਂ ਇਸ ਨੂੰ ਓਜਸ ਕਿਹਾ ਗਿਆ ਹੈ। ਸਵਾਮੀ ਵਿਵੇਕਾਨੰਦ ਕੋਈ ਜਾਦੂਗਰ ਨਹੀਂ ਸਨ। ਉਹ ਇਸ ਗਾਮਾ ਸਟੇਟ ਦੇ ਮਾਸਟਰ ਸਨ। ਵਿਵੇਕਾਨੰਦ ਨੇ ਕਿਹਾ ਕਿ ਜਦੋਂ ਤੁਸੀਂ ਆਪਣੀ ਸਰੀਰਕ ਅਤੇ ਮਾਨਸਿਕ ਊਰਜਾ ਨੂੰ ਬਾਹਰੀ ਛੋਟੇ ਅਤੇ ਟੈਂਪਰੇਰੀ ਪਲ ਭਰ ਦੇ ਸੁੱਖਾਂ ਲਈ ਬਰਬਾਦ ਕਰਨਾ ਬੰਦ ਕਰਦੇ ਹੁੰਦੇ ਹੋ ਕਰ ਦਿੰਦੇ ਹੋ, ਤਾਂ ਇਹੀ ਊਰਜਾ ਟਰਾਂਸਮਿਊਟ ਹੋ ਜਾਂਦੀ ਹੈ। ਇਹ ਊਰਜਾ ਪਹਿਲਾਂ ਬਣਦੀ ਹੈ ਓਜਸ। ਓਜਸ ਜਾਣੀ ਆਂਤਰਿਕ ਚਮਕ, ਚੁੰਬਕੀ ਵਿਅਕਤਿਤਵ, ਮੈਗਨੈਟਿਕ ਪਰਸਨੈਲਿਟੀ ਅਤੇ ਅਸੀਮ ਸ਼ਾਂਤੀ। ਅਤੇ ਜਦੋਂ ਇਹ ਓਜਸ ਦਿਮਾਗ ਵਿੱਚ ਪੂਰੀ ਤਰ੍ਹਾਂ ਸਥਾਪਿਤ ਹੋ ਜਾਂਦਾ ਹੈ, ਤਾਂ ਇਹ ਬਣ ਜਾਂਦਾ ਹੈ ਤੇਜਸ।
ਤੇਜਸ ਦਾ ਮਤਲਬ ਹੈ ਬੌਧਿਕ ਅਗਨੀ, ਇੰਟੈਲੈਕਚੁਅਲ ਫਾਇਰ। ਇਹ ਉਹ ਮੇਧਾ ਸ਼ਕਤੀ ਹੈ, ਉਹ ਫੋਕਸ ਹੈ, ਜਿਸ ਨਾਲ ਤੁਸੀਂ ਇੱਕ ਵਾਰ ਵਿੱਚ ਕਿਸੇ ਵੀ ਵਿਸ਼ੇ ਦਾ ਭੇਦ ਪਾ ਸਕਦੇ ਹੋ। ਤੁਸੀਂ ਇੱਕ ਸਧਾਰਨ ਇਨਸਾਨ ਤੋਂ ਜੀਨੀਅਸ ਬਣ ਜਾਂਦੇ ਹੋ। ਇਹ ਊਰਜਾ ਸੰਘਰਸ਼ਣ ਦਾ ਨਿਯਮ ਹੈ ਜੋ ਤੁਹਾਡੇ ਸਰੀਰ 'ਤੇ ਲਾਗੂ ਹੁੰਦਾ ਹੈ। ਤੁਸੀਂ ਆਪਣੀ ਸ਼ਕਤੀ ਨੂੰ ਬਚਾ ਕੇ ਕਿੱਥੇ ਲਗਾ ਰਹੇ ਹੋ? ਜੇਕਰ ਤੁਸੀਂ ਆਪਣੀ ਊਰਜਾ ਨੂੰ ਦਿਨ ਭਰ ਦੇ ਨਾ ਜ਼ਰੂਰੀ ਵਿਚਾਰਾਂ ਅਤੇ ਤੁੱਛ ਕੰਮਾਂ ਵਿੱਚ ਲਗਾਉਂਦੇ ਰਹੋਗੇ ਤਾਂ ਤੁਹਾਡੇ ਕੋਲ ਬੜੇ ਲਕਸ਼ 'ਤੇ ਲਗਾਉਣ ਲਈ ਕੁਝ ਨਹੀਂ ਬਚੇਗਾ। ਇਸ ਗੱਲ ਨੂੰ ਸਿਰਫ਼ ਅਧਿਆਤਮਕ ਨਾ ਸਮਝਣਾ, ਇਸ ਨੂੰ ਸਾਇੰਸ ਨੇ ਵੀ ਸਮਝਾਇਆ ਹੈ। ਕੀ ਤੁਹਾਨੂੰ ਪਤਾ ਹੈ ਕਿ ਮਹਾਨ ਵਿਗਿਆਨਕ ਨਿਕੋਲਾ ਟੇਸਲਾ ਨੇ ਸਵਾਮੀ ਵਿਵੇਕਾਨੰਦ ਨਾਲ ਮੁਲਾਕਾਤ ਕੀਤੀ ਸੀ? ਟੇਸਲਾ ਖੁਦ ਆਪਣੀ ਊਰਜਾ ਨੂੰ ਬਚਾ ਕੇ ਰੱਖਦੇ ਸਨ ਤਾਂ ਕਿ ਉਹ ਆਪਣੇ ਅਵਿਸ਼ਕਾਰ 'ਤੇ ਅਸਾਧਾਰਨ ਇਕਾਗਰਤਾ, ਐਕਸਟਰਾਆਰਡੀਨਰੀ ਕੰਸੰਟ੍ਰੇਸ਼ਨ ਨਾਲ ਕੰਮ ਕਰ ਸਕਣ। ਜਦੋਂ ਵਿਵੇਕਾਨੰਦ ਨੇ ਟੇਸਲਾ ਨੂੰ ਭਾਰਤੀ ਫਿਲਾਸਫੀ ਦੇ ਪ੍ਰਾਣ ਅਤੇ ਆਕਾਸ਼ ਦੇ ਬਾਰੇ ਵਿੱਚ ਦੱਸਿਆ ਤਾਂ ਟੇਸਲਾ ਚੌਂਕ ਗਏ। ਸੋਚੋ, ਤੁਹਾਡਾ ਦਿਮਾਗ ਤੁਹਾਡੇ ਸਰੀਰ ਦੇ ਵਜ਼ਨ ਦਾ ਸਿਰਫ਼ ਦੋ ਪਰਸੈਂਟ ਹੈ, ਪਰ ਇਹ ਤੁਹਾਡੇ ਸਰੀਰ ਦੀ ਕੁੱਲ ਊਰਜਾ ਦਾ ਵੀਹ ਪਰਸੈਂਟ ਖਾ ਜਾਂਦਾ ਹੈ। ਨਿਊਰੋਸਾਇੰਸ ਕਹਿੰਦੀ ਹੈ ਕਿ ਜਦੋਂ ਤੁਸੀਂ ਫੋਕਸ ਕਰਦੇ ਹੋ ਤਾਂ ਐਨਰਜੀ ਇੱਕ ਲੇਜ਼ਰ ਦੀ ਤਰ੍ਹਾਂ ਕੰਮ ਕਰਦੀ ਹੈ, ਪਰ ਜਦੋਂ ਤੁਸੀਂ ਸਕਰੋਲ ਕਰਦੇ ਹੋ ਜਾਂ ਡਿਸਟਰੈਕਟ ਹੁੰਦੇ ਹੋ ਤਾਂ ਤੁਹਾਡਾ ਦਿਮਾਗ ਕੰਟੈਕਸਟ ਸਵਿਚਿੰਗ ਵਿੱਚ ਫਸ ਜਾਂਦਾ ਹੈ, ਜੋ ਤੁਹਾਡੇ ਗਲੂਕੋਜ਼ ਅਤੇ ਡੋਪਾਮਾਈਨ ਨੂੰ ਦੋਗੁਣੀ ਰਫ਼ਤਾਰ ਨਾਲ ਜਲਾ ਦਿੰਦਾ ਹੈ। ਇਸੇ ਲਈ ਤੁਸੀਂ ਬਿਨਾਂ ਸਰੀਰਕ ਮਿਹਨਤ ਕੀਤੇ ਵੀ ਹਮੇਸ਼ਾ ਥੱਕਿਆ ਹੋਇਆ ਮਹਿਸੂਸ ਕਰਦੇ ਹੋ। ਤੁਸੀਂ ਕੰਮ ਨਹੀਂ ਕਰ ਰਹੇ ਹੋ, ਤੁਸੀਂ ਬਸ ਆਪਣਾ ਬ੍ਰੇਨ ਫਿਊਲ ਲੀਕ ਕਰ ਰਹੇ ਹੋ। ਐਨਰਜੀ ਕਹਿੰਦੀ ਹੈ ਪ੍ਰਾਣ ਜਾਣੀ ਊਰਜਾ, ਆਕਾਸ਼ ਜਾਣੀ ਪਦਾਰਥ। ਵਿਵੇਕਾਨੰਦ ਦੇ ਸ਼ਬਦਾਂ ਵਿੱਚ ਪ੍ਰਾਣ ਐਨਰਜੀ ਨੂੰ ਵੱਸ ਵਿੱਚ ਕਰੋ ਅਤੇ ਤੁਸੀਂ ਪੂਰੇ ਬ੍ਰਹਿਮੰਡ ਨੂੰ ਵੱਸ ਵਿੱਚ ਕਰ ਲਵੋਗੇ। ਟੇਸਲਾ ਨੇ ਆਪਣੀ ਪੂਰੀ ਜ਼ਿੰਦਗੀ ਇਸੇ ਸਿਧਾਂਤ ਨੂੰ ਸਮਝਣ ਅਤੇ ਸਾਬਿਤ ਕਰਨ ਵਿੱਚ ਲਗਾ ਦਿੱਤੀ। ਜਾਣੀ ਜਿਸ ਨੂੰ ਤੁਸੀਂ ਪ੍ਰਾਣ ਜਾਂ ਮਾਨਸਿਕ ਊਰਜਾ ਕਹਿ ਰਹੇ ਹੋ, ਉਹ ਸਾਡੇ ਅਸਤਿਤਵ ਦਾ ਮੂਲ ਈਂਧਨ ਹੈ। ਇਸ ਨੂੰ ਬਰਬਾਦ ਕਰਨਾ ਆਤਮਘਾਤ ਹੈ। ਅੱਜ ਦੇ ਮਨੋਵਿਗਿਆਨ ਵਿੱਚ ਜਦੋਂ ਮਿਹਾਲੀ ਚਿਕਸੈਂਟ ਮਿਹਾਲੀ ਫਲੋ ਸਟੇਟ ਦੀ ਗੱਲ ਕਰਦੇ ਹਨ ਜਾਂ ਫਿਰ ਕਾਲ ਨਿਊਪੋਰਟ ਡੀਪ ਵਰਕ ਦੀ ਗੱਲ ਕਰਦੇ ਹਨ, ਉਹ ਅਣਜਾਣੇ ਵਿੱਚ ਵਿਵੇਕਾਨੰਦ ਦੀ ਇਕਾਗਰਤਾ ਦੇ ਵਿਗਿਆਨ ਨੂੰ ਹੀ ਦੁਹਰਾ ਰਹੇ ਹਨ। ਫਲੋ ਸਟੇਟ ਕੀ ਹੈ? ਇਹ ਉਹ ਅਵਸਥਾ ਹੈ ਜਿੱਥੇ ਤੁਹਾਡੇ ਦਿਮਾਗ ਦਾ ਬਿਖਰਨਾ ਖ਼ਤਮ ਹੋ ਜਾਂਦਾ ਹੈ ਅਤੇ ਤੁਸੀਂ ਪੂਰੀ ਤਰ੍ਹਾਂ ਨਾਲ ਇੱਕ ਕੰਮ ਵਿੱਚ ਲੀਨ ਹੋ ਜਾਂਦੇ ਹੋ। ਇਹ ਉਹੀ ਪਰਫੈਕਟ ਯੋਗ ਹੈ ਜਿਸ ਦੀ ਗੱਲ ਵਿਵੇਕਾਨੰਦ ਨੇ ਸੌ ਸਾਲ ਪਹਿਲਾਂ ਕੀਤੀ ਸੀ। ਤੁਹਾਡੇ ਦਿਮਾਗ ਦੀ ਅਸਲੀ ਸਮੱਸਿਆ ਕੀ ਹੈ?
ਵਿਵੇਕਾਨੰਦ ਨੇ ਇਸ ਨੂੰ ਬਹੁਤ ਹੀ ਮਜ਼ੇਦਾਰ ਅਤੇ ਭਿਆਨਕ ਤਰੀਕੇ ਨਾਲ ਸਮਝਾਇਆ ਸੀ। ਉਹਨਾਂ ਨੇ ਕਿਹਾ, ਮਨ ਇੱਕ ਬਾਂਦਰ ਹੈ, ਉਹ ਪਹਿਲਾਂ ਤੋਂ ਹੀ ਬੇਚੈਨ ਹੈ, ਉੱਪਰ ਤੋਂ ਉਸਨੇ ਨਸ਼ਾ ਕਰ ਲਿਆ ਹੈ, ਤੁਹਾਡੀਆਂ ਇੱਛਾਵਾਂ ਅਤੇ ਵਾਸਨਾਵਾਂ ਦਾ ਨਸ਼ਾ, ਅਤੇ ਹੁਣ ਉਸ ਨੂੰ ਬਿੱਛੂ ਨੇ ਕੱਟ ਲਿਆ ਹੈ। ਤੁਹਾਡੀ ਨਕਾਰਾਤਮਕ ਭਾਵਨਾਵਾਂ, ਈਰਖਾ, ਡਰ, ਕ੍ਰੋਧ। ਸੋਚੋ, ਇੱਕ ਬਿੱਛੂ ਦੇ ਕੱਟੇ ਹੋਏ ਨਸ਼ੇ ਵਿੱਚ ਧੁੱਤ ਬਾਂਦਰ ਦੀ ਕੀ ਹਾਲਤ ਹੋਵੇਗੀ? ਇਹੀ ਹਾਲਤ ਅੱਜ ਤੁਹਾਡੇ ਦਿਮਾਗ ਦੀ ਹੈ। ਤਾਂ ਇਸ ਪਾਗਲਪਣ ਨੂੰ ਰੋਕੀਏ ਕਿਵੇਂ? ਇਸ ਦਾ ਜਵਾਬ ਹੈ ਰਾਜਯੋਗ ਦਾ ਪ੍ਰੋਟੋਕਾਲ। ਰਾਜਯੋਗ ਦਾ ਇੱਕ ਮਹੱਤਵਪੂਰਨ ਚਰਨ ਹੈ ਪ੍ਰਤਿਹਾਰ। ਪ੍ਰਤਿਆਹਾਰ ਦਾ ਮਤਲਬ ਹੈ ਇੰਦਰੀਆਂ ਨੂੰ ਵਾਪਸ ਖਿੱਚਣਾ। ਜਦੋਂ ਤੁਸੀਂ ਆਪਣਾ ਫੋਨ ਬੰਦ ਕਰਦੇ ਹੋ, ਬਾਹਰੀ ਸ਼ੋਰ ਨੂੰ ਰੋਕਦੇ ਹੋ ਅਤੇ ਆਪਣੀਆਂ ਅੱਖਾਂ ਬੰਦ ਕਰਕੇ ਬੈਠਦੇ ਹੋ, ਤਾਂ ਤੁਸੀਂ ਪ੍ਰਤਿਆਹਾਰ ਕਰ ਰਹੇ ਹੋ। ਤੁਸੀਂ ਆਪਣੇ ਸੈਂਸਰੀ ਇਨਪੁਟਸ ਦੀ ਗੁਲਾਮੀ ਛੱਡ ਰਹੇ ਹੋ। ਇਹੀ ਹੈ ਪ੍ਰਾਚੀਨ ਭਾਰਤ ਦਾ ਡੋਪਾਮਾਈਨ ਡੀਟੌਕਸ। ਤੁਸੀਂ ਆਪਣੇ ਮਨ ਨੂੰ ਬਾਹਰ ਦੀ ਦੁਨੀਆ ਤੋਂ ਖਿੱਚ ਕੇ ਅੰਦਰ ਦੀ ਦੁਨੀਆ ਵਿੱਚ ਲਿਆਉਣਾ ਹੋਵੇਗਾ। ਜਦੋਂ ਬਾਹਰ ਤੋਂ ਇਨਪੁਟ ਬੰਦ ਹੁੰਦਾ ਹੈ, ਉਦੋਂ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਉਹ ਫੋਕਸ ਕਰਨ ਦੇ ਲਈ ਤਿਆਰ ਹੁੰਦਾ ਹੈ। ਇਹ ਪਹਿਲਾ ਕਦਮ ਹੈ ਆਪਣੇ ਬਾਂਦਰ ਨੂੰ ਸ਼ਾਂਤ ਕਰਨ ਦਾ। ਜਦੋਂ ਤੁਸੀਂ ਆਪਣੇ ਬਾਂਦਰ ਨੂੰ ਸ਼ਾਂਤ ਕਰ ਲਿਆ ਅਤੇ ਆਪਣੀ ਊਰਜਾ ਨੂੰ ਬਚਾ ਲਿਆ, ਹੁਣ ਇਸ ਸ਼ਕਤੀ ਨੂੰ ਇਸਤੇਮਾਲ ਕਿਵੇਂ ਕਰੀਏ? ਵਿਵੇਕਾਨੰਦ ਦਾ ਸਭ ਤੋਂ ਸ਼ਕਤੀਸ਼ਾਲੀ ਕਥਨ ਇਹੀ ਹੈ, "Take up one idea, make that one idea your life." ਇੱਕ ਵਿਚਾਰ ਲਵੋ, ਉਸ ਇੱਕ ਵਿਚਾਰ ਨੂੰ ਆਪਣੀ ਜ਼ਿੰਦਗੀ ਬਣਾ ਲਵੋ। ਉਸੀ ਦੇ ਬਾਰੇ ਵਿੱਚ ਸੋਚੋ, ਉਸ ਦੇ ਸੁਪਨੇ ਦੇਖੋ, ਉਸ ਦੇ ਲਈ ਜੀਵੋ। ਆਪਣੇ ਦਿਮਾਗ, ਆਪਣੀਆਂ ਮਾਸਪੇਸ਼ੀਆਂ, ਆਪਣੀਆਂ ਨਸਾਂ ਤਿਆਗ ਦੇਵੋ। ਇਹੀ ਇੱਕ ਫਾਰਮੂਲਾ ਹੈ ਜਿਸ ਨਾਲ ਉਹ ਇੱਕ ਵਾਰ ਵਿੱਚ ਪੂਰੀ ਕਿਤਾਬ ਯਾਦ ਕਰ ਲੈਂਦੇ ਸਨ। ਉਹਨਾਂ ਦੀ ਸਾਰੀ ਊਰਜਾ, ਸਾਰੀ ਚੇਤਨਾ ਸਿਰਫ ਇੱਕ ਬਿੰਦੂ 'ਤੇ ਕੇਂਦਰਿਤ ਹੋ ਜਾਂਦੀ ਸੀ। ਅਤੇ ਅੱਜ ਦੀ ਦੁਨੀਆ ਵਿੱਚ ਅਸੀਂ ਇੱਕ ਵਾਰ ਦਸ ਕੰਮ ਕਰਦੇ ਹਾਂ, ਦਸ ਗੋਲ ਬਣਾਉਂਦੇ ਹਾਂ ਅਤੇ ਦਸ ਵਿੱਚੋਂ ਜ਼ੀਰੋ ਹਾਸਲ ਕਰਦੇ ਹਾਂ। ਵਿਵੇਕਾਨੰਦ ਕਹਿੰਦੇ ਸਨ, ਜੇਕਰ ਤੁਸੀਂ ਇੱਕ ਹੀ ਵਿਚਾਰ ਨੂੰ ਪੂਰੀ ਸ਼ਕਤੀ ਨਾਲ ਕੇਂਦਰਿਤ ਕਰੋ ਤਾਂ ਤੁਸੀਂ ਪੱਥਰ ਨੂੰ ਵੀ ਸਾੜ ਸਕਦੇ ਹੋ। ਜੇਕਰ ਤੁਹਾਡਾ ਲਕਸ਼ ਇੱਕ ਹੈ, ਜੇਕਰ ਤੁਹਾਡੀ ਊਰਜਾ ਬਚੀ ਹੋਈ ਹੈ ਅਤੇ ਜੇਕਰ ਤੁਹਾਡਾ ਧਿਆਨ ਉਸ ਇੱਕ ਲਕਸ਼ 'ਤੇ ਹੈ, ਤਾਂ ਤੁਸੀਂ ਬ੍ਰਹਿਮੰਡ ਦੀ ਕੋਈ ਵੀ ਸ਼ਕਤੀ ਹਾਸਲ ਕਰ ਸਕਦੇ ਹੋ। ਇਹੀ ਹੈ ਸੱਚਾ ਲੇਜ਼ਰ ਫੋਕਸ। ਪਰ ਇਹਨਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਹੋਰ ਬਿਮਾਰੀ ਨਾਲ ਲੜਨਾ ਹੋਵੇਗਾ, ਡਰ। ਅੱਜ ਦੀ ਜਵਾਨੀ ਡਰਪੋਕ ਹੈ। ਹਾਰਨ ਦਾ ਡਰ, ਫੇਲ੍ਹ ਹੋਣ ਦਾ ਡਰ ਅਤੇ ਡਰ ਮਾਨਸਿਕ ਊਰਜਾ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਡਰ ਤੁਹਾਡੀ ਸਾਰੀ ਓਜਸ ਸ਼ਕਤੀ ਨੂੰ ਪਲ ਭਰ ਵਿੱਚ ਨਸ਼ਟ ਕਰ ਦਿੰਦਾ ਹੈ। ਵਿਵੇਕਾਨੰਦ ਦਾ ਅੰਤਿਮ ਅਤੇ ਸਭ ਤੋਂ ਸ਼ਕਤੀਸ਼ਾਲੀ ਮੰਤਰ ਸੀ, "Strength is life Weakness is death. ਸ਼ਕਤੀ ਹੀ ਜੀਵਨ ਹੈ, ਕਮਜ਼ੋਰੀ ਹੀ ਮੌਤ ਹੈ। ਜੇਕਰ ਤੁਸੀਂ ਖੁਦ ਨੂੰ ਕਮਜ਼ੋਰ, ਹਾਰਿਆ ਹੋਇਆ ਜਾਂ ਅਯੋਗ ਸਮਝਦੇ ਹੋ, ਤਾਂ ਤੁਸੀਂ ਆਪਣੀ ਅਸਲੀ ਅਨੰਤ ਸ਼ਕਤੀ ਦਾ ਅਪਮਾਨ ਕਰ ਰਹੇ ਹੋ। ਤੁਸੀਂ ਆਪਣੀ ਸਰੀਰਕ ਸ਼ਕਤੀ ਨੂੰ ਵਧਾਉਣਾ ਹੋਵੇਗਾ। ਜਿਮ ਜਾਓ, ਖੇਡੋ। ਵਿਵੇਕਾਨੰਦ ਕਹਿੰਦੇ ਸਨ ਕਿ ਮਜ਼ਬੂਤ ਸਰੀਰ ਹੀ ਮਜ਼ਬੂਤ ਦਿਮਾਗ ਨੂੰ ਜਨਮ ਦਿੰਦਾ ਹੈ। ਜੇਕਰ ਤੁਸੀਂ ਕਮਜ਼ੋਰ ਹੋ ਤਾਂ ਤੁਸੀਂ ਕਦੇ ਫੋਕਸ ਨਹੀਂ ਕਰ ਸਕੋਗੇ। ਕਮਜ਼ੋਰੀ ਤੁਹਾਨੂੰ ਹਰ ਪਲ ਵਿਚਲਿਤ ਅਤੇ ਡਿਸਟਰਬ ਕਰਦੀ ਰਹੇਗੀ। ਆਪਣੇ ਆਪ ਨੂੰ ਯਾਦ ਦਿਵਾਓ ਕਿ ਤੁਸੀਂ ਅਨੰਤ ਸ਼ਕਤੀ ਦੇ ਸਰੋਤ ਹੋ। ਡਰ ਇੱਕ ਵਹਿਮ ਹੈ। ਇਹ ਤੁਹਾਡੀ ਬਿਖਰੀ ਹੋਈ ਊਰਜਾ ਦਾ ਸਿੱਟਾ ਹੈ। ਜਦੋਂ ਤੁਸੀਂ ਆਪਣੀ ਸਾਰੀ ਸ਼ਕਤੀ ਨੂੰ ਬਚਾ ਕੇ ਇੱਕ ਜਗ੍ਹਾ ਕੇਂਦਰਿਤ ਕਰਦੇ ਹੋ ਤਾਂ ਡਰ ਆਪਣੇ ਆਪ ਖਤਮ ਹੋ ਜਾਂਦਾ ਹੈ, ਕਿਉਂਕਿ ਤੁਹਾਡੇ ਅੰਦਰ ਆਤਮ-ਵਿਸ਼ਵਾਸ ਦੀ ਅੱਗ ਜਲਣ ਲੱਗਦੀ ਹੈ। ਕਦੇ ਸੋਚਿਆ ਹੈ ਕਿ ਸ਼ਮਸ਼ਾਨ ਘਾਟ ਦੁਨੀਆ ਦੀ ਸਭ ਤੋਂ ਅਮੀਰ ਜਗ੍ਹਾ ਕਿਉਂ ਹੈ? ਕਿਉਂਕਿ ਉੱਥੇ ਉਹ ਅਵਿਸ਼ਕਾਰ ਦਫ਼ਨ ਹਨ ਜੋ ਕਦੇ ਨਹੀਂ ਹੋਏ, ਉਹ ਕਿਤਾਬਾਂ ਦਫ਼ਨ ਹਨ ਜੋ ਕਦੇ ਲਿਖੀਆਂ ਨਹੀਂ ਗਈਆਂ ਅਤੇ ਉਹ ਮਹਾਨ ਲੀਡਰ ਦਫ਼ਨ ਹਨ ਜੋ ਕਦੇ ਆਪਣੀ ਕਾਬਲੀਅਤ ਨਹੀਂ ਪਹਿਚਾਣ ਸਕੇ। ਕਿਉਂ? ਸਿਰਫ਼ ਫੋਕਸ ਦੀ ਕਮੀ ਦੀ ਵਜ੍ਹਾ ਨਾਲ। ਉਹਨਾਂ ਨੇ ਆਪਣੀ ਊਰਜਾ ਨੂੰ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ, ਨਫ਼ਰਤ ਅਤੇ ਆਲਸ ਵਿੱਚ ਵਹਾ ਦਿੱਤਾ। ਅੱਜ ਤੁਸੀਂ ਵੀ ਉਸੇ ਰਸਤੇ 'ਤੇ ਹੋ। ਤੁਹਾਡੀ ਗ੍ਰੇਟਨੈਸ ਹੌਲੀ-ਹੌਲੀ ਮਰ ਰਹੀ ਹੈ। ਵਿਵੇਕਾਨੰਦ ਦਾ ਰਸਤਾ ਸਿਰਫ਼ ਸਫਲਤਾ ਦਾ ਰਸਤਾ ਨਹੀਂ ਹੈ, ਇਹ ਆਪਣੀ ਆਤਮਾ ਨੂੰ ਉਸ ਮੀਡੀਓਕ੍ਰਿਟੀ, ਔਸਤ ਦਰਜੇ ਦੀ ਮੌਤ ਤੋਂ ਬਚਾਉਣ ਦਾ ਇੱਕਮਾਤਰ ਤਰੀਕਾ ਹੈ। ਹੁਣ ਇਹ ਨਾ ਕਹਿਣਾ ਕਿ ਹਾਂ, ਇਹ ਸਭ ਤਾਂ ਵਧੀਆ ਹੈ। ਇਹ ਸਭ ਵਧੀਆ ਨਹੀਂ ਹੈ, ਇਹ ਤੁਹਾਡੀ ਜ਼ਿੰਦਗੀ ਦਾ ਇੱਕਮਾਤਰ ਰਸਤਾ ਹੈ। ਜੇਕਰ ਤੁਸੀਂ ਅੱਜ ਇਹ ਵੀਡੀਓ ਬੰਦ ਕਰਕੇ ਵਾਪਸ ਆਪਣੀ ਪੁਰਾਣੀ ਕਮਜ਼ੋਰੀ ਵਿੱਚ ਵਾਪਸ ਚਲੇ ਗਏ ਤਾਂ ਤੁਸੀਂ ਕਦੇ ਵੀ ਨਹੀਂ ਬਦਲੋਗੇ। ਤੁਸੀਂ ਇੱਕ ਸੱਤ ਦਿਨ ਦਾ ਚੈਲੰਜ ਲਵੋ। ਸਿਰਫ਼ ਸੱਤ ਦਿਨ ਦੇ ਲਈ ਇਸ ਵਿਵੇਕਾਨੰਦ ਦੇ ਪ੍ਰੋਟੋਕੋਲ ਨੂੰ ਆਪਣੀ ਜ਼ਿੰਦਗੀ ਬਣਾ ਲਵੋ। ਤੁਹਾਡਾ ਸੱਤ ਦਿਨ ਦਾ ਐਕਸ਼ਨ ਪਲਾਨ। ਨੰਬਰ ਇੱਕ, ਊਰਜਾ ਬਚਤ। ਸੱਤ ਦਿਨ ਤੱਕ ਹਰ ਤਰ੍ਹਾਂ ਦੇ ਬੇਮਤਲਬ ਮਾਨਸਿਕ ਜਾਂ ਸਰੀਰਕ ਟੈਨਸ਼ਨ ਨੂੰ ਬੰਦ ਕਰੋ। ਆਪਣੀ ਮਾਨਸਿਕ ਸ਼ਕਤੀ ਨੂੰ ਬਚਾ ਕੇ ਰੱਖੋ। ਨੰਬਰ ਦੋ, ਪ੍ਰਤੀਆਹਾਰ। ਦਿਨ ਵਿੱਚ ਦੋ ਘੰਟੇ ਦੇ ਲਈ ਆਪਣੇ ਫੋਨ ਨੂੰ ਆਫ ਕਰੋ ਅਤੇ ਖੁਦ ਨੂੰ ਬਾਹਰੀ ਇਨਪੁਟ ਤੋਂ ਪੂਰੀ ਤਰ੍ਹਾਂ ਨਾਲ ਅਲੱਗ ਕਰੋ। ਨੰਬਰ ਤਿੰਨ, target practice the one idea. ਆਪਣੇ ਕੰਮ, ਆਪਣੀ ਪੜ੍ਹਾਈ ਜਾਂ ਆਪਣੇ ਲਕਸ਼ ਦੇ ਸਿਰਫ਼ ਇੱਕ ਹਿੱਸੇ ਨੂੰ ਚੁਣੋ ਅਤੇ ਸੱਤ ਦਿਨ ਤੱਕ ਉਸ 'ਤੇ ਆਪਣੀ ਸਾਰੀ ਬਚੀ ਹੋਈ ਊਰਜਾ ਲਗਾ ਦੇਵੋ। ਸਰੀਰ ਨੂੰ ਮਜ਼ਬੂਤ ਕਰੋ। ਰੋਜ਼ ਤੀਹ ਮਿੰਟ ਕੋਈ ਵੀ ਕਸਰਤ ਕਰੋ, ਕਿਉਂਕਿ ਮਜ਼ਬੂਤ ਸਰੀਰ ਹੀ ਤੇਜ਼ ਦਿਮਾਗ ਦੀ ਆਧਾਰਸ਼ਿਲਾ ਹੈ।
ਹੁਣ ਚੁਣਾਵ ਤੁਹਾਡਾ ਹੈ। ਕੀ ਤੁਸੀਂ ਕਮਜ਼ੋਰਾਂ ਦੀ ਭੀੜ ਵਿੱਚ ਰਹੋਗੇ ਜਾਂ ਤੁਸੀਂ ਉਸ ਇੱਕ ਪਰਸੈਂਟ ਵਿੱਚ ਸ਼ਾਮਲ ਹੋਵੋਗੇ ਜਿਸ ਨੇ ਆਪਣੇ ਦਿਮਾਗ ਨੂੰ ਕਾਬੂ ਕਰਨਾ ਸਿੱਖ ਲਿਆ ਹੈ? ਕੀ ਤੁਸੀਂ ਉਸ ਓਜਸ ਨੂੰ ਪੈਦਾ ਕਰੋਗੇ ਜਿਸ ਨਾਲ ਤੁਹਾਡਾ ਵਿਅਕਤੀਤਵ ਚੁੰਬਕ ਚੁੰਬਕੀਯ ਬਣ ਜਾਵੇ? ਜੇਕਰ ਤੁਸੀਂ ਇਹ ਸਭ ਕਰਨ ਲਈ ਤਿਆਰ ਹੋ, ਜੇਕਰ ਤੁਸੀਂ ਆਪਣੀ ਕਮਜ਼ੋਰੀ ਨੂੰ ਖ਼ਤਮ ਕਰਨਾ ਚਾਹੁੰਦੇ ਹੋ ਤਾਂ ਹੁਣੇ ਲਿਖੋ, "ਆਈ ਚੂਜ਼ ਫੋਕਸ"। ਇਹੀ ਤੁਹਾਡਾ ਵਾਅਦਾ ਹੈ। ਇਹੀ ਤੁਹਾਡੀ ਪ੍ਰਤਿੱਗਿਆ ਹੈ। ਧੰਨਵਾਦ।